ਸਾਡੇ ਐਂ ਵੀ ਥਰੈਡਿੰਗ ਹੋ ਜਾਂਦੀ ਹੈ, ਦੇਖ ਲਓ।
ਇੱਥੋਂ ਲਾ ਲੈ।
ਸੋਹਣਾ ਪੁੱਤ ਸਾਡੇ ਕੀ ਕੀ ਕਰਦਾ। ਕੈਂਚੀ ਨਾਲ ਵਾਲ ਵੀ ਕੱਟੂ ਤੁਹਾਡੀ ਭੈਣ ਨੂੰ। ਕਮਲ ਖਤਰੇ 'ਚ ਆ। ਕਮਲ ਦੇ ਵਾਲ ਹੁਣ ਅੱਖਾਂ ਦੇ ਆਏ।
ਕੰਨ 'ਚ ਰਬੜ ਬੈਂਡ ਵੀ ਆ।
ਕੰਨ 'ਚ ਰਬੜ ਬੈਂਡ ਦਿਖਾਈ ਕਮਲ, ਕੰਨ ਦੇ ਵਿੱਚ ਰਬੜ ਬੈਂਡ ਪਾਇਆ। ਉਹ ਕੈਂਚੀ ਨਾਲ ਹੀ ਕੱਢਦੀ ਰਬਾਬ।
ਤੁਹਾਡੀ ਮਾਂ, ਤੂੰ ਤਾਂ ਮੇਰਾ ਕਰਨਾ ਪੜਦਾ ਨਹੀਂ ਰਬਾਬ, ਆਈ ਨਹੀਂ ਕਰਨਾ। ਬੰਦੇ ਤੇਰਾ ਕਰ, ਬੰਦੇ ਤੇਰਾ।
ਲਾ ਦੇ, ਲਾ ਦੇ, ਲਾ ਦੇ ਕੰਨ ਲਾ ਦੇ, ਲਾ ਦੇ ਰਬਾਬ, ਲਾ ਦੇ, ਚੱਕ ਦੇ ਫੱਟੇ। ਦੇਖੀ ਜਾਊਗੀ ਟੇਢੇ ਕੰਨ ਵਾਲੀ ਤੇਰੀ ਮਾਂ ਰੱਖ ਲਾਂਗੇ ਆਪਾਂ, ਕੋਈ ਨਹੀਂ, ਨਹੀਂ ਛੱਡਦੇ ਉਹਨੂੰ। ਰੱਖ ਲੈ, ਰੱਖ ਲੈ, ਚੱਕ ਦੇ, ਵੜਦੇ ਕੰਨ ਵਿਚਾਲੋਂ, ਵੜਦੇ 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 ਵੜਦੇ। ਆਏ ਹਾਏ,
ਪਿਓ ਦਾ ਤਾਂ ਕੁਛ ਨਹੀਂ ਕਹਿਣਾ, ਤੂੰ ਚਪੇੜੇ ਖਾ ਲੈਣੇ ਕੜੀ ਕੜੀ ਨੇ। ਚੱਲ ਤੂੰ ਥਰੈਡਿੰਗ ਕਰ ਮੇਰੇ ਪਿਓ ਦਾ, ਤੇਰੇ ਨੂੰ ਕੀ ਕਹਿਣਾ। ਲੈ ਫੇਸ ਪਾਊਡਰ ਵੀ ਲਾ ਦੇ ਚੁੰਦੂ।
ਫੇਸ ਪਾਊਡਰ ਲਾ ਦਿਓ ਮੰਮਾ ਦੇ, ਫੇਸ ਪਾਊਡਰ ਲਾ ਦਿਓ। ਰਬਾਬ ਸਾਡੀ ਬਹੁਤ ਵੀ ਇੰਟੈਲੀਜੈਂਟ ਐ, ਐਵੇਂ ਨਹੀਂ, ਸਾਡੀ ਲਾਡੋ ਰਾਣੀ ਬਹੁਤ ਸੋਹਣੀ ਆ। ਇਹ ਆਵੇ ਸਾਰੇ ਮੂੰਹ ਤੇ ਲਾ ਦਿਓ, ਠੀਕ ਆ? ਪਾਊਡਰ ਬੱਲੇ, ਪਾਊਡਰ ਲੱਭਦੀ ਆ, ਪਾਊਡਰ ਲੱਭਦੀ ਆ ਵੀ ਚੰਗੀ ਤਰ੍ਹਾਂ ਹੀ ਲਾਵਾਂ ਫੇਸ ਪਾਊਡਰ ਵੀ।
ਨਹੀਂ ਨਹੀਂ, ਇੰਨਾ ਕੰਮ ਨਹੀਂ ਕਰਾਉਣਾ ਮੈਂ ਫੇਸ ਤੇ। ਆਹੋ ਚੱਲ,
ਆਏ ਆ ਕਮਲ ਨੂੰ ਦੇਖਦੀ ਰਹਿੰਦੀ ਆ ਜਦੋਂ ਕਮਲ ਤਿਆਰ ਤੁਰ ਕਰਦੀ ਕਿਸੇ ਨੂੰ। ਲੈ
ਪਰ ਬਾਬ ਨੂੰ ਇਹ ਕੰਮ ਮੈਂ ਸਿਖਾਉਣਾ ਨਹੀਂ ਆ ਤੇ ਬਟ ਉਹ ਹੁਣ ਜਸਟ ਮੈਨੂੰ ਸ਼ੋ ਕਾਪੀ ਕਰ।
ਨਾ ਨਾ ਨਾ, ਇਹ ਤਾਂ ਚੱਲ ਜਵਾਕ ਆ, ਹੁਣ ਸਿੱਖੀ ਜਾਂਦਾ। ਹਾਂ, ਥ੍ਰੈਡਿੰਗ ਕਰ ਦੋ ਬਈ, ਥ੍ਰੈਡਿੰਗ ਕਰ ਦੋ ਸੋਹਣੇ ਪੁੱਤ ਜੀ।
ਆ ਜਿਵੇਂ ਮੰਮਾ ਆਈ ਕਰ ਦਿੰਦੇ ਨਾ ਆਈ।
ਛੇਤੀ ਬੋਲ ਲੈਣੇ ਤੁਸੀਂ, ਆਪ ਅੱਗੇ ਹੋ ਗਿਆ ਕਰਾਉਣ ਵਾਸਤੇ, ਦੇਖਿਓ।
ਹਾਂ ਚੱਲ ਹੁਣ ਤੂੰ ਵੀ ਮੇਰੇ ਕਰ, ਮੇਰੇ ਕਰ, ਮੇਰੇ, ਹਾਂ ਮੇਰੇ ਕਰ ਕਰੀ।
ਓਏ ਮੰਮੀ, ਪੁੱਤ ਜੀ
ਹਾਂ ਕਹਿੰਦੇ ਮੇਰਾ ਫੇਸ ਪਾਊਡਰ ਲਾ ਦੋ।
ਫੇਸ ਪਾਊਡਰ ਚੱਕ ਲਿਆ ਹੁਣ। ਵਾਹ ਜੀ ਵਾਹ, ਲਾ ਦੋ, ਲਾ ਦੋ, ਲਾ ਦੋ।
ਹਾਂ ਲਾ ਲਓ,
ਆਏ ਹਾਏ, ਆਏ ਹਾਏ, ਮੇਰਾ ਸੋਹਣਾ ਪੁੱਤ ਜਾਵੇ।
ਥ੍ਰੈਡਿੰਗ ਕਰ ਦੋ ਮੰਮੀ, ਥ੍ਰੈਡਿੰਗ ਕਰ ਦੋ। ਲਓ ਕਰੋ, ਆ ਜਾਓ, ਆ ਜਾਓ,
ਕੈਂਚੀ ਵੀ ਚੱਕ ਲਈ ਨਾਲ ਹੀ।
ਆ ਜਾਓ, ਆ ਜਾਓ।
ਥ੍ਰੈਡਿੰਗ ਤਾਂ ਮੇਰੀ ਧੀ ਨੂੰ ਚਾਹ ਜੀ।
ਮੁੱਛਾਂ ਹੀ ਹੋਇਆ ਜੀ, ਪੁੱਛਾਂ ਕਰੋ ਲੋ।
ਮੁੱਛਾਂ ਕਰਵਾ ਲਓ ਪੁੱਤ।
ਐ ਕਰ ਲੋ ਜੀਭ ਲਾਓ, ਐ ਕਰ ਲੋ। ਨਹੀਂ ਬਾਹਰ ਨਹੀਂ ਕਰਨੀ, ਬਾਹਰ ਜੀਭ ਲਾਓ ਤੇ ਬੋਲੋ ਤੇ ਜੀਭ ਲਾ ਲਓ ਜੀ, ਐ ਕਰ ਲਓ ਜੀ।
ਅੰਦਰ ਲਾਉਣੀ ਪੁੱਤ ਜੀ।
ਇਹਨੂੰ ਉੱਚਾ ਚੱਕੋ, ਉੱਚਾ ਚੱਕੋ।
ਆਏ ਆਏ ਹਾਏ, ਕਮੇਡੀਅਨ ਪੁੱਤ ਆ ਸਾਡੇ, ਕਮੇਡੀਅਨ ਪੁੱਤ।
ਚੱਲ ਕਰ, ਫਿਰ ਕਰ, ਫਿਰ ਕਰ, ਫਿਰ ਕਰ ਜੀ, ਐ ਕਰ, ਐ ਕਰ
ਹਾਏ ਹਾਏ,
ਜੀ। ਤੁਹਾਡੇ ਬੁੱਲ ਦੀਂਦੇ ਆ। ਆ ਜੇ ਅੱਖਾਂ ਫੜ ਕੇ ਰੱਖੋ ਜੀ, ਅੱਖਾਂ ਫੜ ਕੇ ਰੱਖੋ।
ਆਪ ਦੱਸਦੀ ਬਈ ਆਪਦੀ ਖੁਆਇਸ਼ ਆਪੇ।
ਰਹਿਣ ਦੇ ਭੈਣੇ। ਹਾਂ ਸਿੱਖਦੀ ਆ ਵੱਡੀ ਇਹ, ਵੱਡੀ ਇਹ। ਹਾਂ
ਲੈ ਵੀ ਬਰਾਬਰ ਕਰੂਗੀ ਅੱਪਰ ਲਿਪਸ, ਐਵੇਂ ਥੋੜੀ ਆ। ਇਹ ਅੱਪਰ ਲਿਪਸ ਹੀ ਹੁੰਦੇ ਆ ਨਾ, ਮੁੱਛਾਂ ਹੁੰਦੀਆਂ ਬੁੜੀਆਂ ਦੀਆਂ, ਮੁੱਛਾਂ ਹੁੰਦੀਆਂ ਬਈ, ਦੇਖ ਲਓ ਸਾਰੇ ਗੌਰ ਨਾਲ।
ਹਾਂ ਮੁੱਛਾਂ ਹੁੰਦੀਆਂ ਇਹ।
ਇਹਨੂੰ ਬੁੜੀਆਂ ਦੀਆਂ ਮੁੱਛਾਂ ਬੋਲਦੇ ਆ। ਬੁੜੀਆਂ ਦੀਆਂ ਮੁੱਛਾਂ ਲਾਉਂਦੇ ਹੋਏ ਮੇਰੇ ਸੋਹਣੇ ਪੁੱਤ ਜੀ। ਲਾ ਦੇ ਪੁੱਤ, ਲਾ ਦੇ, ਤੇਰੀ ਮਾਂ ਦੀਆਂ ਮੁੱਛਾਂ ਲਾ ਦੇ ਸਾਰੀਆਂ।
ਕੱਲ ਨੂੰ ਮੇਰੇ ਬਰਾਬਰ ਕੁੰਡੀ ਨਾ ਕਰਕੇ ਖੜ ਜੇ, ਲਾ ਦੇ ਮੇਰਾ ਪੁੱਤ।
ਰਬਾਬ ਨਹੀਂ ਕਰਾਉਣੀ ਆਪਾਂ, ਕੁੰਡੀਆਂ ਮੁੱਛਾਂ ਨੇ ਕਰੀਆਂ ਹੋਣੀਆਂ।
ਨਹੀਂ ਨਹੀਂ ਪੁੱਤ, ਲਾ ਦੇ ਮੇਰਾ ਸੋਹਣਾ ਪੁੱਤ, ਐ ਨਾ ਕਰ। ਪਰ ਕੁੰਡੀਆਂ ਮੁੱਛਾਂ ਦਿਖਾ ਦੇਗਾ ਮੈਨੂੰ, ਕਹੇ ਤੁਹਾਡੇ ਤੋਂ ਸੋਹਣੀਆਂ ਮੁੱਛਾਂ।
ਰਬਾਬ ਲੈ ਕੇ ਥ੍ਰੈਡਿੰਗ ਕਰਿਓ ਮੁੱਛਾਂ।
ਰਬਾਬ ਨੂੰ ਸਾਰੀ ਸਮਝ ਆ।
ਹਾਏ।
ਉਹ ਸਹੇਲੀਆਂ ਲਾ ਦੇ, ਲਾ ਦੇ ਪੁੱਤ, ਸਹੇਲੀਆਂ ਲਾ ਦੇ। ਕੱਲੀ ਕੱਲੀ ਕਰਦੇ ਸਹੇਲੀ ਇਹਦੀ, ਕੱਲੀ ਕੱਲੀ।
ਚਲੋ ਜੀ ਹੌਲੀ, ਚਲੋ ਜੀ ਹੌਲੀ, ਦੁੱਖ ਲੱਗਦਾ।
ਤੇਰੀ ਮੰਮੀ ਦੀ ਸਹੇਲੀ ਹਰ ਇੱਕ ਕੱਲੀ ਕੱਲੀ ਕਰਦੇ, ਦੇਖੀ ਜਾਊਗੀ ਫਿਰ ਲੈਣਾ ਮਾਰ ਮਾਰ ਕੇ ਕੱਲੀ ਕੱਲੀ ਸਹੇਲੀ।
ਕਿਉਂ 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 ਦੁੱਖ ਦਿੰਦੀ ਆ?
ਇਕੱਠੀਆਂ ਮੈਨੂੰ ਭੈੜੀਆਂ ਬਹੁਤ ਲੱਗਦੀਆਂ।
ਲਵ you ਬੱਚੇ, ਲਵ you ਬੱਚੇ, ਮੰਮਾ ਲਵ you ਮੰਮਾ,
ਇਹ ਹੈ ਸਾਡਾ ਸੋਹਣਾ ਪੁੱਤ। ਫੈਮਿਲੀ, ਸੋਹਣੀ ਫੈਮਿਲੀ।
ਲਵ you Chandu.
ਬਹੁਤ ਹੋ ਗਿਆ ਨਾ, ਇੰਨਾ ਕੁ ਸਿੱਖ ਜਾਂਦਾ ਪੁੱਤ ਮੇਰਾ, ਬਿਨਾਂ ਸਿਖਾਏ ਮਾਂ ਤੋਂ ਕਿੰਨਾ ਕੁ ਸਿੱਖ ਗਿਆ। ਕਿਉਂ ਮਾਂ ਨੂੰ ਕਿਵੇਂ ਕਹਿ ਦੂਗੀ ਤੂੰ ਅੱਗੇ ਆ ਮੈਂ ਪਿੱਛੇ ਆ, ਸਾਰਾ ਕੁਝ ਆਉਂਦਾ ਪੁੱਤ ਨੂੰ ਮੇਰੇ ਨੂੰ। ਹੁਣ ਬਸ ਉਹਨੂੰ ਇਹ ਵੀ ਪਤਾ ਮੇਰੀ ਜੇ ਵੀਡੀਓ ਬਣਦੀ ਤਾਂ ਪਤਾ ਲੱਗ ਗਿਆ ਨਹੀਂ ਸਾਡੇ ਨਾ ਹੁਣੇ,
ਤਾਈ ਤਾਂ ਮੈਂ ਝਾਕ ਨਹੀਂ ਡਈ।
ਤਾਂ ਹੀ ਮੈਂ ਇਗਨੋਰ ਕਰੀ ਨਾ, ਕਿਉਂਕਿ ਮੇਰਾ ਪੁੱਤ ਸੋਹਣਾ ਕੰਮ ਕਰੀ ਜਾਂਦਾ। ਮੇਰਾ ਪੁੱਤ ਸਿੱਖਦਾ ਸਾਰਾ, ਇਹ ਮੰਮੀ ਨੇ ਕੀਤਾ ਹੈ ਜਿਵੇਂ ਕੈਰਾਟੀਨ।
ਹੋਰ ਚਾਚੀ ਸਾਰਾ ਬੋਲਦੀ।
ਚਾਚੀ ਆਏ ਬਾਹਰ।
ਕਿਹਦਾ ਪੁੱਤ ਆ ਤੂੰ?
ਪਾਪਾ ਦਾ,
ਕਿਹਦਾ ਪੁੱਤ ਆ?
ਪਾਪਾ ਦਾ ਸੋਹਣਾ ਪੁੱਤ ਆ,
ਨਹੀਂ, ਮੰਮਾ ਦਾ ਦੂੰਦੀ। ਹਾਂ, ਨਹੀਂ ਪਾਪਾ, ਮੰਮਾ ਜੀ ਦਾ। ਤੂੰ ਇੰਨਾ ਸੋਹਣਾ ਕਾਹਤੋਂ ਆ? ਤੂੰ ਪਹਿਲਾਂ ਕਾਲਾ ਕਾਲਾ ਹੁੰਦਾ ਸੀ, ਪਤਾ ਤੂੰ?
ਸੋਹਣਾ ਪੁੱਤ ਆ ਮੇਰਾ, ਸੋਹਣਾ ਪੁੱਤ, ਸੋਹਣਾ ਪੁੱਤ ਐ ਹੈ
ਚੱਲ ਪਾਰੀ ਤਾਂ ਕਰ ਲਾ ਫਿਰ ਮੈंने ਇੱਕ। ਆਹ ਕਿਹੜੀ ਪਾਰੀ ਆ?
ਬਈ। ਵੀਡੀਓ 'ਚ ਵੀ ਆਉਣਾ ਸੀ, ਵੀਡੀਓ 'ਚ ਵੀ ਆਉਣਾ ਵਾ ਕਿ ਨਹੀਂ? ਬੈਠੇ ਆਈ ਆਰਾਮ ਨਾਲ। ਸਾਡਾ ਸੋਹਣਾ ਪੁੱਤ ਸਪਾ ਕਰਨ ਲੱਗ ਗਿਆ ਕਮਲ ਦੇ। ਮੈਂ ਕਿਹਾ ਚੱਲ
ਸਪਾ ਨਹੀਂ ਕਰਦੀ, ਸੈਰ ਬੋਲਦੀ ਆ ਮੇਰਾ, ਉਹ ਗੁੱਤਾ ਕਰਦੀ ਆ।
ਕੈਰ ਕੈਰਾਟੀਨ ਕਰਦੀ ਆ, ਸਿਰ ਵਾਹੁੰਦੀ ਆ। ਪੁੱਤ ਪਾਪਾ ਦਾ ਸਿਰ ਵੀ ਵਾਹ ਦੋ,
ਕਰਾਉਂਦੀ ਐ, ਕਰਾਉਂਦੀ ਐ ਇਹਦੇ ਤੋਂ ਮੈਂ। ਪਾਪਾ ਦਾ ਸਿਰ ਵਾ ਸੱਚ, ਪਾਪਾ ਦਾ ਸਿਰ ਵਾ।
ਪਾਪਾ ਦਾ ਸਿਰ ਵਾਹ ਦੇ ਪੁੱਤ, ਸਿਰ ਵਾਹ ਦੋ ਪਾਪਾ ਦਾ। ਲਓ ਹਾਂਜੀ ਪੁੱਤ,
ਓਏ ਬਹਿ ਗਈ, ਬਹਿ ਗਈ
ਲਓ ਵੀ ਕੁਰਸੀ ਤੇ ਬਹਿ ਕੇ ਵਾਹੁਣਾ ਇਹਨੇ ਸਿਰ।
ਇਹ ਚਕੜੀ ਨਾਲ।
ਹਾਂ ਪੁੱਤ ਮੈਂ ਫੜ ਲੈਣਾ।
ਓਏ
ਉਹ ਬੈਂਚ ਹਿੱਲ ਗਈ ਸੀ ਨਾ।
ਲੈ ਸਿਰ ਵਾ ਦੇ ਪਾਪਾ ਦਾ, ਸਿਰ ਵਾ ਦੇ ਪਾਪਾ ਦਾ।
ਪਾਪਾ ਦੇ ਸਿਰ ਵਾਹ, ਸ਼ਰਵਾ ਦੋ। ਹਾਂਜੀ, ਆ ਫੜਿਓ ਉਧਰੋਂ। ਆਏ ਬਾਂਹ ਦੁਖਣ। ਮੇਰੀ ਲਾਡੋ ਦੇਖ ਲਓ, ਮੇਰਾ ਤੇ ਬੈਠੀ ਆ ਤੇ ਲੱਤ ਮੇਰੀ ਕੁਰਸੀ ਤੇ ਰੱਖੀ ਆ। ਮਾਂ ਹੱਸੀ ਜਾਂਦੀ ਕੋਲੇ ਬੈਠੀ।
ਆਈ ਆ ਫਿਰ ਕਬਜ਼ਾ ਕਰਕੇ ਰੱਖੀਦਾ ਘਰ ਵਾਲੇ ਤੇ, ਤੇ ਰਬਾਬ ਨੇ ਪਿਓ ਤੇ।
ਹਾਂ, ਉਹ ਲੈ ਦੇਖ ਲਓ, ਬੈਠੀ ਕਿੱਥੇ, ਲੱਤ ਕਿੱਥੇ ਆ? ਆਪਾਂ ਤਾਂ ਲੱਤ ਕਿੱਥੇ ਰੱਖੀ ਆ? ਸੋਹਣੇ ਪੁੱਤ ਨੇ ਲੱਤ ਕਿੱਥੇ ਰੱਖੀ ਆ?
ਤੁਸੀਂ ਕੋਈ ਆਈ ਆ ਬਾਬਾ ਕਹਦੇ।
ਦੇਖ ਲਓ, ਐ ਐ ਐ ਐ ਐ ਐ ਲੱਤ ਦੇਖ, ਲੱਤ ਦੇਖੋ, ਲੱਤ ਜਾਣਦੀ।
I love you ਬੱਚੇ। ਆਈ ਆ ਫਿਰ।
ਆਏ ਹਾਏ ਆਏ ਹਾਏ। ਹਾਂ ਪੁੱਤ, ਆਏ ਹਾਏ ਆਏ ਹਾਏ। ਸੋਹਣਾ ਪੁੱਤ ਹੈ ਪਾਪਾ ਦਾ, ਸੋਹਣਾ ਪੁੱਤ। ਚਲੋ ਰੋਟੀ ਖਾਈਏ, ਚਾਹ ਪੀਏ। ਚਲੋ ਵੀ, ਚਲੋ ਵੀ, ਚਾਹ ਪੀ ਲਈਏ, ਚਾਹ ਪੀ ਲਈਏ ਹੈ ਨਾ ਪੁੱਤ, ਚਾਹ ਪੀਏ। ਚਲੋ ਜੀ, ਚਾਹ ਪੀਨੇ। ਚਲੋ ਵੀ, ਚਾਹ ਪੀਏ ਪੁੱਤ, ਚਾਹ ਪੀਨੇ ਆ।
ਚਲੋ
ਚਲੋ ਜੀ, ਚਾਹ ਪੀਨੇ।
ਚਾਹ ਪੀ ਲੈ।
ਚਲੋ ਠੀਕ ਆ ਜੀ। ਮੇਰਾ ਪੰਗੇ ਲੈਂਦਾ ਫਿਰਦਾ। ਆਵੇ ਆਵੇ, ਸ਼ਾਬਾਸ਼, ਮਾਰ ਮਾਰ ਪਾਪਾ ਦੇ ਮਾਰ। ਹੈਂ, ਪਾਪਾ ਦੇ ਕਾਹਤੋਂ ਮਾਰਦਾ? ਆ ਚੱਕੀ ਫਿਰਦੀ ਹੈ ਤੇ ਸਾਹ ਸਹੀ ਹੋ ਗਿਆ। ਸਾਹ ਚੜ ਗਿਆ ਪੁੱਤ ਨੂੰ? ਐ ਨਹੀਂ ਚੜਦਾ ਸਾਹ ਜੂ ਮੇਰੇ ਸੋਹਣੇ ਪੁੱਤ ਨੂੰ। ਚੱਕ ਦੇ ਫੱਟੇ, ਚੱਕ ਦੇ। ਅੱਛਾ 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 ਅੱਛਾ। ਨੋ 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 ਨੋ। ਮੇਰੀ ਲਾਡੋ ਜੀ ਆਪਦੀ ਮਰਜ਼ੀ ਨਾਲ ਆਰੇ ਲੱਗੀ ਪਈ ਹੈ, ਜੋ ਜੀ ਕਰਦਾ। ਹਾਂਜੀ, ਪੀ ਆ ਗਈ ਉਧਰ ਪੁੱਤ, ਪੀ ਆ ਗਈ, ਪੀ ਆ ਗਈ, ਧਿਆਨ ਨਾਲ। ਮੇਰੇ ਮਾਰੀ ਜਾਂਦੀ ਹੈ, ਦੇਖ ਲਓ, ਚੂਹਾ ਆ ਜਾਣਾ ਹੋਵੇ ਤਾਂ ਸਾਡਾ। ਕੀ ਕਰੀਏ ਨਾ ਲਾਡੋ? ਓਏ ਓਏ ਸੋਹਣੀ ਜਾਨ, ਕਾਹਦਾ ਗੁੱਸਾ ਕੱਢੀ ਜਾਂਦਾ ਮੇਰਾ ਪੁੱਤ? ਮੇਰਾ ਪੁੱਤ ਗੁੱਸਾ ਕਾਹਦਾ ਕੱਢੀ ਜਾਂਦਾ? ਚਲੋ ਜੀ, ਫੇਰ ਚੱਕ ਲਿਆ। ਓਏ ਕਾਕੇ, ਓਏ ਸੋਹਣੇ ਕਾਕੇ। ਚਲੋ ਭੱਜ ਗਿਆ। ਇਹ ਸਾਡਾ ਸੋਹਣਾ ਪੁੱਤ ਨਹੀਂ ਪਤਾ ਲੱਗਦਾ ਕਿਹੜੇ ਮੂਡ 'ਚ ਰਹਿੰਦਾ। ਆ ਗਿਆ ਫਿਰ। ਕੀ ਕਰਦਾ ਮੇਰਾ ਸੋਹਣਾ ਕਾਕਾ? ਕੀ ਕਰਦਾ ਸੀ ਕਾਕਾ ਮੇਰਾ? ਪੰਗੇ ਲੈਂਦਾ ਹੈ ਨਾ, ਪੰਗੇ ਲੈਂਦਾ। ਮੈਂ ਬਹਿ ਨਾ ਪਈ ਪੁੱਤ, ਪੰਗੇ ਲੈਂਦਾ ਮੇਰਾ ਪੁੱਤ। ਹਾਂਜੀ ਪੁੱਤ, ਕੀ ਆ ਗਿਆ? ਹਾਂਜੀ, ਕੀ ਆ ਗਿਆ? ਨਹੀਂ ਮੇਰੀ ਇਹ ਸੋਹਣੀਏ ਗੁੱਗੀਏ ਜੀਏ, ਪਾਰ ਕਰ ਦੋ ਪਾਪਾ ਨੂੰ। ਲਵ ਜੀ ਬੋਲ ਦੋ। ਆਏ ਆਏ, ਲਵ ਜੀ ਤੂੰ ਪੁੱਤ। ਹਾਂਜੀ ਪੁੱਤ, ਇਹ ਲਾਡੋ ਆ ਪਾਪਾ ਦੀ, ਸੋਹਣੀ ਲਾਡੋ ਹੈ ਸਾਡੀ, ਸੋਹਣੀ ਲਾਡੋ। ਹਾਂ ਪੁੱਤ।